ਹੈ।
ਮੈਂ ਕਿਹਾ ਤੁਸੀਂ ਜੋ ਦੇਖਿਆ ਤੁਸੀਂ ਬੋਲੋ ਆਰਟੀਕਲ ਆ ਦੇਖੋ।
ਅੱਛਾ ਜੀ।
ਆ ਸਾਰੀਆਂ ਜੈਕਟਸ ਦੀ ਕਲੈਕਸ਼ਨ ਆਪਣੇ ਕੋਲ, ਸਾਰੇ ਸੈਂਪਲ ਲੱਗੇ ਆ।
ਓਕੇ।
ਹਰੇਕ ਚ ਸਾਈਜ਼, ਕਲਰ ਸਭ ਕੁਝ ਅਵੇਲੇਬਲ। ਨੋਰਥ ਫੇਸ ਆਰਟੀਕਲ ਆ, ਬਹੁਤ ਸੋਹਣਾ।
ਦੁਪਹਿਰ ਦਾ ਲੱਭੀ ਜਾਂਦਾ ਮੈਂ ਸ਼ਾਪ ਨੂੰ, ਕਈ ਮੈਨੂੰ ਇੱਧਰ ਭੇਜੀ ਜਾਂਦੇ, ਕਈ ਮੈਨੂੰ ਇੱਧਰ ਭੇਜੀ ਜਾਂਦੇ।
ਅੱਛਾ ਜੀ, ਨਹੀਂ ਤੁਸੀਂ ਕਾਲ ਕਰੋ ਭਾਜੀ, ਇੰਸਟਾ ਤੇ ਸਾਡੀ ਆਈਡੀ ਹੈਗੀ ਹੈ, ਆਈਡੀ ਮੈਂਸ਼ਨ ਹੈ, ਵਿਦ ਨੰਬਰ ਹੈਗੇ ਆ, ਦੋ ਨੰਬਰ ਆ ਸਾਡੇ।
ਆਈਡੀ ਹੈਗੀ ਹੈ, ਨੰਬਰ ਭਾਜੀ ਨੰਬਰ ਲੱਗਦਾ ਨਹੀਂ ਪਿਆ ਸੀ।
ਆ
ਅਹ, ਅਹ, ਇੱਕ ਵਾਰੀ ਮਿਲਿਆ ਤੇ ਉਦੋਂ ਸਪੀਕਿੰਗ ਟੂ ਸਮਨ ਐਜ਼ ਚੱਲਦਾ ਪਿਆ ਸੀ।
ਨੰਬਰ ਭਾਈ ਕਸਟਮਰਸ ਦੇ ਆਉਂਦੇ ਰਹਿੰਦੇ ਨਾ। ਆਹ ਦੇਖੋ ਆਰਟੀਕਲ ਬਹੁਤ ਸੋਹਣਾ, ਜੋ ਸਾਰੀਆਂ ਅਵੇਲੇਬਲ।
ਅੱਛਾ, ਆਹ ਚੀਜ਼ਾਂ ਆਪਣੇ ਕੋਲ ਅਵੇਲੇਬਲ ਹੈਗੀਆਂ।
ਅੰਦਰ ਫਲੀਸ ਦੇਖੋ, ਆ ਦੇਖੋ,
ਅੱਛਾ
ਸਾਰੇ ਪ੍ਰੀਮੀਅਮ ਆਰਟੀਕਲ ਹੁੰਦੇ ਆ ਆਪਣੇ ਕੋਲ, ਕੁਆਲਿਟੀ ਦੀਆਂ ਚੀਜ਼ਾਂ ਆ ਸਾਰੇ ਅਵੇਲੇਬਲ, ਜੋ ਫੋਟੋਜ਼ ਪਈਆਂ ਸਾਰੇ ਅਵੇਲੇਬਲ ਆਪਣੇ ਕੋਲ।
ਅੱਛਾ, ਰੈੱਡ ਵਾਲੀ ਵੀ ਹੈਗੀ ਭਾਜੀ ਆ? ਅੱਛਾ ਜੀ, ਆਹ ਦਿਖਾ ਦਿਓ ਮੈਨੂੰ।
ਹਾਂਜੀ, ਉਹ ਵੀ ਮੈਂ ਤੁਹਾਨੂੰ ਦਿਖਾ ਦੇਣਾ, ਉਹ ਇਧਰ ਆ, ਹੁਣ ਸਟਾਕ ਆਇਆ ਬਹੁਤ।
ਅੱਛਾ, ਆਹ ਵਾਲਾ ਦਿਖਾ ਦਿਓ ਜਿਹੜਾ ਆਪ ਹੈ ਨਾ ਇੱਕ ਵਾਰੀ ਕਾਰਨਰ 'ਚ, ਆਹ ਵਾਲਾ।
ਆ ਦੇਖੋ। ਹਾਂਜੀ, ਉਹ ਵੀ ਮਿਲ ਜਾਏਗਾ, ਉਹ ਲਓ ਭਾਜੀ। ਉਹ ਭਾਜੀ ਉਹ ਲਾਇਓ ਜਰਾ, ਲਿਆਓ ਜਰਾ ਭਾਜੀ ਦਿਖਾਓ। ਆ ਦੇਖੋ, ਜੈਨੂਇਨ ਪੀਸ
ਇੱਕ ਵਾਰੀ ਜਿਹੜੇ ਮੇਰੇ ਵੀਵਰਸ ਹੈਗੇ ਆ, ਆਪਣਾ ਫੇਸਬੁੱਕ ਫੈਮਿਲੀ ਹੈਗੀ ਆ, ਆ ਜਿਹੜਾ ਆ ਆਰਟੀਕਲ ਹੈਗਾ ਆ ਦਿਖਾਉਂਦੇ ਪਏ ਤੁਹਾਨੂੰ।
ਲਓ ਭਾਜੀ। ਆ ਦੇਖੋ, ਸਿਮਿਲਰ ਆ।
ਆਹ ਦੇਖ ਲਓ ਜੀ, ਆ ਆਰਟੀਕਲ ਹੈਗਾ ਜੀ, ਬਿਲਕੁਲ ਸੇਮ ਆਰਟੀਕਲ ਹੈਗੇ ਆ ਤੇ ਇਸ ਤਰ੍ਹਾਂ ਦੀ ਇਹਨਾਂ ਕੋਲ ਜੈਕਟਾਂ ਹੈਗੀ ਆ।
ਆ ਲਓ ਜਿਹੜਾ ਸੀ ਮਰਜ਼ੀ। ਇਹਦੇ ਚ ਕਲਰ ਲਓ ਭਾਜੀ, ਕਲਰ ਆਪਸ਼ਨ ਵੀ ਹੈਗੀ ਹੈ, ਡਿਜ਼ਾਈਨ, ਸਾਈਜ਼।
ਕਲਰ ਤੇ ਇਹਦੇ ਚ ਭਾਜੀ ਆਪਣੇ ਕੋਲ ਸਾਈਜ਼?
ਆ ਦੇਖੋ ਹੈਵੀ ਦੀ ਸਾਈਜ਼ ਸਾਰੇ ਭਾਜੀ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਮਿਲ ਜਾਣਗੇ।
ਅੱਛਾ ਜੀ,
ਤਿੰਨ ਚਾਰ ਪੰਜ ਵੀ ਮਿਲਦੇ, ਉਹ ਐਕਸਟਰਾ ਆ ਜਾਂਦੇ
ਬੜੇ ਲੋਕੀ ਦੇਖਦਾ ਮੈਂ ਕਈ ਕਈ ਕਿਸ ਤਰ੍ਹਾਂ ਦੇ ਪਾਉਂਦੇ ਆ, ਕਲਰ ਰੋਜ਼ ਚੇਂਜ ਕਰਦੇ ਆ।
ਭਾਜੀ, ਹਰ ਤਰ੍ਹਾਂ ਦੇ ਡਿਜ਼ਾਈਨ ਬਹੁਤ ਆ। ਦੇਖੋ ਪੀਸ, ਮੈਂ ਕਿਹਾ ਤੁਹਾਨੂੰ ਆਹ ਦੇਖੋ, ਜਿੰਨੀਆਂ ਮਰਜ਼ੀ ਭਾਜੀ, ਤੁਹਾਡੇ ਵਾਸਤੇ ਬਹੁਤ ਸੋਹਣੀਆਂ
ਮੈਂ ਸੱਤ ਛੇ ਸੱਤ ਜੈਕਟਾਂ ਲੈ ਕੇ ਜਾਣੀ ਹੈ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਪਾਣੀ, ਸੰਡੇ ਸਾਡੀ ਛੁੱਟੀ ਹੁੰਦੀ ਹੈ ਜੀ।
ਭਾਜੀ, ਢੇਰ ਲਾ ਦਾਂਗੇ ਜੈਕਟਾਂ, ਜੈਕਟਾਂ ਬਹੁਤ, ਡਿਜ਼ਾਈਨ ਬਹੁਤ, ਕਲਰ ਬਹੁਤ, ਪ੍ਰੀਮੀਅਮ ਤੋਂ ਪ੍ਰੀਮੀਅਮ ਆਰਟੀਕਲ ਆਪਣੇ ਕੋਲ
ਅੱਛਾ ਜੀ, ਜੋ ਮਤਲਬ ਅਸੀਂ ਵੀਡੀਓ 'ਚ ਦਿਖਾਉਂਦੇ ਵੇ ਭਾਜੀ, ਉਹ ਦੇਣਾ ਵੀ ਹੈਗਾ ਲੋਕਾਂ ਨੂੰ।
ਭਾਜੀ, ਹਰ ਚੀਜ਼ ਮਿਲ ਜੂਗੀ।
ਇਹ ਨਾ ਹੋਵੇ ਕੋਈ ਏਦਾਂ ਦਾ ਮੈਸੇਜ ਕਰ ਦੇਵੇ ਸਾਡੀ।
ਆਹ ਦੇਖੋ, ਚੈੱਕ ਕਰੋ ਭਾਜੀ,
ਆਹ ਦੇਖੋ ਜੀ, ਜਿਹੜੀ ਫੇਸਬੁੱਕ ਫੈਮਿਲੀ ਹੈਗੀ ਹੈ, ਆਪਾਂ ਤੁਹਾਨੂੰ ਆਹ ਚੀਜ਼ਾਂ ਦੇਖਣ ਨੂੰ ਵੈਸੇ ਮਿਲਦੀਆਂ ਨਹੀਂ ਹੈਗੀਆਂ।
ਪੀਸ ਚੈੱਕ ਕਰੋ ਭਾਜੀ,
ਆਹ ਜਿਹੜੀ ਫਲੀਸ ਹੈਗੀ ਹੈ ਤੇ ਇਹ ਅੰਦਰਲਾ ਜਿਹੜਾ ਵਰਕ ਹੋਇਆ ਪਿਆ, ਬਾਹਰੋਂ ਜਿਹੜੇ ਇਹਦੇ ਤੇ ਵਰਕ ਹੋਇਆ ਪਿਆ, ਆਹ ਦੇਖ ਲਓ ਤੇ ਜੈਨੂਅਨ ਆਰਟੀਕਲ ਹੈਗਾ।
ਜੈਨੂਇਨ ਪੀਸ ਹੈ ਭਾਜੀ, ਜੈਨੂਇਨ ਆਰਟੀਕਲ ਆ।
ਇੱਕ ਵਾਰੀ ਜਿਹੜੀ ਆਹ ਦੇਖ ਲਓ ਜਿਹਦੀ ਕੈਪ ਹੈਗੀ, ਕੈਪ ਦੀ ਜਿਹੜੀ ਵੈਰਾਈਟੀ ਹੈਗੀ ਹੈ, ਕਿਸ ਤਰ੍ਹਾਂ ਦੀ ਬਣਤ ਹੈਗੀ ਹੈ। ਇਹ ਕਾਰੀਗਰਾਂ ਦਾ ਕੰਮ ਹੈਗਾ, ਪੈਸੇ ਖਰਚਣੇ ਪੈਂਦੇ ਆ, ਜਿਗਰਾ ਰੱਖਣਾ ਪੈਂਦਾ ਹੈ ਇਹਨਾਂ ਚੀਜ਼ਾਂ ਲਈ।
ਆਹ ਦੇਖੋ ਭਾਜੀ ਪੀਸ,
ਅੱਛਾ ਜੀ, ਆਹ ਚੀਜ਼ਾਂ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਕਿਆ ਬਾਤਾਂ ਜੀ, ਕਿਆ ਬਾਤਾਂ।
ਮੈਂ ਕਿਹਾ ਭਾਜੀ ਚੀਜ਼ ਉਹ ਦਵਾਂਗੇ ਜਿਹੜੇ ਚਾਰ ਜਣੇ ਪੁੱਛੋਗੇ ਭਾਜੀ ਕਿੱਥੋਂ ਲੈ ਕੇ ਆਏ ਆ, ਨਾਮ ਫਿਰ ਇਸ ਕਰਕੇ ਦੁਕਾਨ ਦਾ ਬਣੇਗਾ।
ਅੱਛਾ ਜੀ, ਚਾਰ ਜਣੇ ਭਾਜੀ, ਚਾਰ ਨਹੀਂ, ਮੈਂ ਖੜ ਖੜ ਕੇ ਖੜ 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 ਕੇ ਦੇਖਣਗੇ, ਖੜ ਖੜ ਕੇ ਦੇਖਣਗੇ ਲੋਕੀ।
ਆਹ
ਇਦਾਂ ਦੀ ਚੀਜ਼ਾਂ ਹੈਗੀਆਂ ਤੁਹਾਡੇ ਕੋਲ,
ਆਹ ਆ ਪੀਸ
ਮਤਲਬ ਜਿੱਦਾਂ ਦੀ ਮੈਂ ਆਪ ਪਾਈ ਵੀ ਇਦਾਂ ਦੀ ਇਦਾਂ ਦੀ ਚੀਜ਼ਾਂ ਮੈਨੂੰ ਮਤਲਬ ਮਿਲਦੀ ਪਈ ਹੈ ਨਾ।
ਬਹੁਤ ਸੋਹਣਾ, ਪ੍ਰਿੰਟਡ ਵੀ ਮਿਲ ਜੂਗੀ ਭਾਜੀ, ਜੋ ਤੁਸੀਂ ਕਹੋਗੇ ਮਿਲ ਜੂਗਾ।
ਅੱਛਾ, ਪ੍ਰਿੰਟਡ, ਕੁਝ ਪ੍ਰਿੰਟਡ ਜਿਹਾ ਦਿਖਾ ਦਿਓ, ਕੁਝ ਡਿਫਰੈਂਟ ਜਿਹਾ ਇਦਾਂ ਦਾ ਕਨਸੈਪਟ ਜੇ, ਮਤਲਬ ਫੰਕੀ ਜਿਹਾ, ਜਿੱਦਾਂ ਹੁਣ ਅੱਜ ਕੱਲ ਦੀ ਯੰਗ ਜਨਰੇਸ਼ਨ ਹੈਗੀ ਹੈ, ਜਿੱਦਾਂ ਮੇਰੀ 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 ਏਜ ਹੈਗੀ ਉਸ ਹਿਸਾਬ ਨਾਲ
ਡਿਫਰੈਂਟ ਲੋ, ਪ੍ਰਿੰਟਡ ਲੋ। ਆ ਇਦਾਂ ਦੇ ਜਿੱਦਾਂ ਤੁਸੀਂ ਪਾਏ, ਅਸੀਂ ਬਹੁਤ ਪੀਸ ਵੇਚਦੇ ਭਾਜੀ, ਤੁਸੀਂ ਚਲੋ ਬਾਹਰੋਂ ਜਾਂ ਕਿਤੋਂ ਵੀ ਆਇਆ ਹੋਊਗਾ।
ਜੀ।
ਸਿਮਿਲਰ ਆਰਟੀਕਲ ਹਰ ਚੀਜ਼ ਮਿਲ ਜੂਗੀ ਸਰ, ਬਹੁਤ ਪ੍ਰੀਮੀਅਮ ਪੀਸ ਹੁੰਦੇ
ਇਹ ਸਿਨਰੀਆਂ ਜੀ ਬਣੀ ਹੋਈਆਂ ਭਾਜੀ, ਆਹ ਹੀ ਤਾਂ ਵਧੀਆ ਲੱਗਦੀ ਲੋਕਾਂ ਨੂੰ। ਆਹ ਚੀਜ਼ਾਂ ਦਾ ਲੋਕੀ ਕਹਿੰਦੇ ਕਿ ਆਹ ਚੀਜ਼ਾਂ ਚਾਹੀਦੀ ਹੈ।
ਬਿਲਕੁਲ ਭਾਜੀ, ਇਹ ਚੀਜ਼ਾਂ ਚੱਲਦੀਆਂ ਭਾਜੀ, ਬਾਹਰ ਦਾ ਕਨਸੈਪਟ ਹੈ ਇਹ।
ਆ ਜਿੰਨੇ ਵੀ ਆਪਾਂ ਨੂੰ ਵਾਚ ਕਰਦੇ ਪਏ, ਫੇਸਬੁੱਕ ਤੇ ਵਾਚ ਕਰਦੇ ਪਏ, ਤੁਸੀਂ ਕਿਤੇ ਵੀ ਸਾਨੂੰ ਦੇਖਦੇ ਪਏ, Laddi collection Tanda, number description 'ਚ ਹੈਗਾ, ਐਡਰੈਸ ਵੀ ਦਿੱਤਾ ਆ।
ਆਹ
ਤੇ ਜਿਹੜੇ ਇਹਨਾਂ ਕੋ ਆਰਟੀਕਲ ਹੈ, ਇੱਕ ਤੋਂ ਇੱਕ ਆਰਟੀਕਲ ਹੈਗੇ ਆ ਤੁਸੀਂ।
ਆਹ ਦੇਖ ਲਓ, ਵਿਦ ਕੈਪ ਹੈ, ਕੋਰੀਅਨ ਆਰਟੀਕਲ ਹੈ ਇਹ, ਨਾਲ ਕੈਪ ਆ ਜਾਏਗੀ।
ਅੱਛਾ ਜੀ, ਅੱਛਾ ਜੀ। ਇਹ ਇਹ ਜਿਹੜੇ ਆਰਟੀਕਲ ਹੈਗੇ ਭਾਜੀ, ਇਹ ਫਿਲਮਾਂ 'ਚ ਫਿਲਮਾਂ 'ਚ ਜਾਂਦੇ ਆ ਅੱਜ ਕੱਲ?
ਪਲੀਜ਼ ਭਾਜੀ ਜਾਂਦੇ ਹੀ ਇੱਥੋਂ ਵੀ ਲੋਕੀ ਚ- ਸਾਡੇ ਕੋਲ ਕਈ ਵਾਰੀ ਨਾ ਮਾਡਲਸ ਆਉਂਦੇ ਆ ਬੜੀ ਬੜੀ ਦੂਰੋਂ, ਚੰਡੀਗੜ੍ਹੋਂ ਕੋਈ ਕਿਤੋਂ ਆਇਆ ਵਾ, ਮਾਡਲਿੰਗ ਲਈ ਯੂਜ਼ ਕਰਦੇ ਆ ਚੀਜ਼ਾਂ।
ਅੱਛਾ ਜੀ, ਅੱਛਾ ਜੀ। ਅੱਛਾ, ਇਹ ਚੀਜ਼ਾਂ ਮਾਡਲਿੰਗ ਲਈ ਯੂਜ਼ ਹੁੰਦੀ ਤੁਹਾਡੇ ਤੋਂ।
ਮਾਡਲਿੰਗ ਲਈ ਬਹੁਤ ਕਸਟਮਰ ਆਉਂਦੇ ਸਾਡੇ ਕੋਲ।
ਇਹ ਬਾਏ ਕਰਕੇ ਲੈ ਜਾਂਦੇ ਆ ਜਾਂ ਰੈਂਟ ਤੇ ਤੁਸੀਂ ਦਿੰਦੇ?
ਬਾਏ ਕਰਦੇ ਭਾਜੀ, ਬਾਏ ਕਰਦੇ ਆ।
ਅੱਛਾ, ਬਾਏ ਬਾਏ ਕਰਕੇ, ਮਤਲਬ ਜੋ ਕਿਸੇ ਨੇ ਵੀ ਤੁਸੀਂ ਪਰਚੇਜ਼ ਕਰਨੀ ਹੈ, ਤੁਸੀਂ ਕਿਸੇ ਫਿਲਮ 'ਚ ਸ਼ੂਟ ਕਰਨੀ ਹੈ ਜਾਂ ਤੁਸੀਂ Song 'ਚ ਸ਼ੂਟ ਕਰਨੀ ਹੈ, ਜਿਸ ਤਰ੍ਹਾਂ ਦੀ ਵੈਰਾਈਟੀ ਇਹਨਾਂ ਕੋਲ ਹੈਗੀ ਹੈ, ਇੱਕ ਤੋਂ ਇੱਕ ਲੈਵਲ ਦੀ ਆਰਟੀਕਲ ਹੈਗੇ ਆ, ਇੱਕ ਤੋਂ ਇੱਕ ਲੈਵਲ ਦੀ ਇਹਨਾਂ ਕੋਲ ਜੈਕਟਾਂ ਅਵੇਲੇਬਲ ਹੈਗੀ ਹੈ।
ਆ ਆ ਆਰਟੀਕਲ ਦੇਖੋ,
ਤੁਸੀਂ ਕਿਸੇ ਨੇ ਵੀ ਬਾਏ ਕਰਨੀ ਹੈ, ਨੰਬਰ ਡਿਸਕ੍ਰਿਪਸ਼ਨ 'ਚ, ਐਡਰੈਸ ਤੇ ਨਾਲ ਐਡਰੈਸ ਦੀ ਆਪਣਾ ਲੋਕੇਸ਼ਨ ਦਾ ਜਿਹੜਾ ਲਿੰਕ ਹੈਗਾ, ਉਹ ਵੀ ਐਡਰੈਸ ਅਸੀਂ ਡਿਸਕ੍ਰਿਪਸ਼ਨ ਦਿੱਤਾ ਹੈ।
ਹਰ ਤਰ੍ਹਾਂ ਦੀ ਚੀਜ਼।
ਭਾਜੀ, ਹੋਰ ਕੋਈ ਵੈਰਾਈਟੀ ਆਪਣੇ ਕੋਲ ਜਿਹੜੀ ਅਹ, ਰਹਿੰਦੀ ਹੈ?
ਭਾਜੀ, ਆਹ ਸਾਡੀ ਦੁਕਾਨ ਦਾ ਕਾਰਡ ਹੈ, ਦੋ ਨੰਬਰ ਹੈਗੇ ਆ।
ਜੀ ਜੀ
ਆਹ ਸਾਡੀ ਦੁਕਾਨ ਦਾ ਐਡਰੈਸ ਹੈ, ਆਹ Instagram ਦੀ ਆਈਡੀ ਹੈ ਸਾਡੀ।
ਜੀ। ਲਾਡੀ
ਇਹਨੂੰ ਲਾਈਕ ਫੋਲੋ ਕਰੋ, ਸਾਡੇ ਕੋਲ ਸ਼ਾਪਿੰਗ ਕਰੋ, ਆਫਰਸ ਵੀ ਮਿਲ ਜੂਗੇ ਹਰ ਤਰ੍ਹਾਂ ਦੀ।
ਜੀ
ਇਹਨੂੰ ਲਾਈਕ ਕਰ ਲਓ, ਪਤਾ ਲੱਗ ਜਾ, ਵੈਰਾਈਟੀ ਪਾਉਂਦੇ ਰਹੀਦਾ ਅਸੀਂ। ਇਹਨੂੰ ਫੋਲੋ ਕਰੋਗੇ, ਸਾਡੇ ਕੋਲ ਤੁਹਾਡੇ ਕੋਲ ਸਾਰੀ ਨਵੀਂ ਵੈਰਾਈਟੀ ਰੋਜ਼ ਦੀ ਰੋਜ਼ ਅਪਡੇਟ ਹੁੰਦੀ ਰਹੂਗੀ।
ਜੀ। Laddi collection ਅਠਾਸੀ ਕਰਕੇ ਤੁਸੀਂ ਇਹਨਾਂ ਦੀ ਸ਼ਾਪ ਜਿਹੜੀ ਹੈਗੀ ਹੈ Instagram ਤੇ ਓਪਨ ਹੋਈ ਹੋਈ ਹੈ। ਤੁਸੀਂ ਕਿਸੇ ਨੇ ਵੀ ਵੈਰਾਈਟੀ ਚੈੱਕ ਕਰਨੀ ਹੈ, Instagram ਤੇ ਰੋਜ਼ ਅਪਡੇਟ ਕਰਦੇ ਆ। ਭਾਜੀ, ਹੁਣ ਮੈਨੂੰ ਇਦਾਂ ਦੀ ਚੀਜ਼ਾਂ ਦਿਖਾ ਦਿਓ, ਆਪਣਾ ਜਿਹੜੇ ਸਵੈਟ ਸ਼ਰਟ ਹੈਗੀ ਹੈ, ਹੁਡੀਜ਼ ਹੈਗੀ ਹੈ, ਕੁਝ ਡਿਫਰੈਂਟ ਜਿਹੀ ਆਈਟਮ ਦਿਖਾ ਦਿਓ ਕਿ ਹਾਂ ਇੱਕ ਵਾਰੀ।
ਸਵੈਟਸ਼ਰਟਸ ਬਹੁਤ ਭਾਜੀ, ਆਹ ਦੇਖੋ, ਇੱਕ ਨਵੀਂ ਚੀਜ਼ ਆਈ ਹੈ, ਹੁੱਡੀ ਸਟਾਈਲ ਜ਼ਿਪਰ, ਕੈਪ ਵੀ ਹੈਗੀ।
ਜੀ। ਅੱਛਾ, ਹੁੱਡੀ ਸਟਾਈਲ।
ਤੁਸੀਂ ਫੀਲ ਕਰੋਗੇ ਆ ਚੀਜ਼ ਨੂੰ, ਸਟਫ ਫੀਲ ਕਰੋ ਇਹਦਾ।
ਆ ਹਾ ਹਾ ਹਾ, ਬ੍ਰਾਂਡਿੰਗ ਵੀ ਹੈਗੀ ਹੈ।
ਬ੍ਰਾਂਡਿੰਗ ਦੇਖੋ ਭਾਜੀ, ਆਹ ਦੇਖੋ ਅੰਦਰ ਤੁਸੀਂ ਚੀਜ਼, ਆਹ ਦੇਖੋ, ਆਹ ਭਾਜੀ ਮਜ਼ਾ ਆਏਗਾ, ਇਦਾਂ ਦੀਆਂ ਚੀਜ਼ਾਂ।
ਆਹ ਚੀਜ਼ਾਂ ਭਾਜੀ ਮੇਰੇ ਹਿਸਾਬ ਨਾਲ ਨਾ ਵੱਡੇ ਵੱਡੇ ਜਿਹੜੇ ਸਟੋਰਾਂ ਤੇ ਮਿਲਦੇ, ਸਟੋਰ ਆਰਟੀਕਲ ਹੈਗੇ ਮੇਰੇ ਹਿਸਾਬ ਨਾਲ।
ਆਹ ਦੇਖੋ, ਵੱਡੇ ਵੱਡੇ ਸਟੋਰਾਂ 'ਚ ਹੀ ਮਿਲੂਗੀਆਂ ਭਾਜੀ। ਆਹ ਦੇਖੋ, ਤੁਸੀਂ ਸਟਫ ਨਾ ਫੀਲ ਹੋਣਾ। ਆਹ ਦੇਖੋ, ਜੈਨੂਇਨ ਪੀਸ ਹੈ, ਨਾ ਕੋਈ ਵੀ ਜ਼ਿਆਦਾ ਪ੍ਰਿੰਟ ਨਹੀਂ, ਜੈਨ ਕੋਈ ਵੀ ਯੂਜ਼ ਕਰੇ।
ਅੱਛਾ ਜੀ,
ਆਹ ਦੇਖੋ ਹੁੱਡੀਜ਼, ਤੁਸੀਂ ਕਹਿ- ਦੇਖਦੇ ਸੀਗੇ, ਆਹ ਦੇਖੋ ਹੁੱਡੀ ਫੁੱਲ ਪ੍ਰਿੰਟ ਦੀ ਆਈ ਹੈ।
ਅੱਛਾ, ਹੁਡੀਜ਼ ਵੀ,
ਆਰਟੀਕਲ ਦੇਖੋ, ਬਹੁਤ ਸੋਹਣਾ ਪੀਸ ਹੈ ਭਾਜੀ।
ਕੀ ਬਾਤ ਹੈ। ਦੋਨੋਂ ਸਾਈਡ ਆ, ਮਤਲਬ ਇਹਦੇ ਚ ਅਹ, ਅਹ, ਉਹ ਪ੍ਰਿੰਟ ਹੋਏ ਹੋਏ ਆ, ਪ੍ਰਿੰਟ ਹੋਏ ਹੋਏ ਆ।
ਦੋਨੋਂ ਸਾਈਡਸ ਪ੍ਰਿੰਟ ਹੈ ਭਾਜੀ।
ਕੀ ਬਾਤ ਹੈ ਜੀ, ਕੀ ਬਾਤ ਹੈ।
ਇੱਕ ਆਹ ਚੀਜ਼ ਮੈਂ ਤੁਹਾਨੂੰ ਦਿਖਾਉਣ ਲੱਗਾ ਭਾਜੀ, ਆਹ ਦੇਖੋ,
ਆਹ ਚੀਜ਼ਾਂ ਭਾਜੀ, ਕੀ ਬਾਤ ਹੈ ਜੀ।
ਆਹ ਸਟਫ ਦੇਖੋ, ਬਹੁਤ ਹੈਵੀ ਦੀ ਚੀਜ਼ ਹੈ।
ਮਤਲਬ ਸਟਫ ਸਟਫ ਹੈਵੀ ਵੀ, ਕਪੜਾ ਵੀ ਕੋਈ ਜ਼ਿਆਦਾ ਹੈਵੀ ਨਹੀਂ ਹੈਗਾ।
ਆਹ ਦੇਖੋ, ਅੰਦਰ ਵੀ ਫਲੀਸ ਲੱਗੀ।
ਪਲੀਜ਼ ਚੈੱਕ ਕਰ ਲਓ। ਪਲੀਜ਼ ਆਪਾਂ ਬਾਰ-ਬਾਰ ਤਾਂ ਦਿਖਾਉਂਦੇ ਪਏ ਕਿ ਜਿਹੜੀ ਇਹਨਾਂ ਕੋਲ ਚੀਜ਼ਾਂ ਆਈ ਹੋਈ ਹੈ, ਉਹ ਕਾਰੀਗਰੀ ਵਾਲੀ ਚੀਜ਼ਾਂ ਹੈਗੀ ਹੈ, ਨਾ ਕਿ ਕੋਈ ਲੋਕਲ ਮਾਲ ਹੈਗਾ, ਕੋਈ ਇੱਥੋਂ ਲੋਕਲ ਏਰੀਏ ਤੋਂ ਚੱਕ ਕੇ ਇੱਥੇ ਵੇਚਦੇ ਪਏ।
ਆਹ ਸਵੈਟ ਸ਼ਰਟ ਭਾਜੀ, ਫੁੱਲ ਪ੍ਰਿੰਟ।
ਬਹੁਤ ਵਧੀਆ ਇੰਪੋਰਟਡ ਇੰਪੋਰਟਡ ਆਰਟੀਕਲ ਹੈਗੇ ਸਾਰੇ, ਜੋ ਕਿ ਤੁਸੀਂ ਪਾ ਕੇ ਤੁਹਾਨੂੰ ਆਪੇ ਆਪ ਫੀਲ ਹੋਊਗਾ ਕਿ ਵਾਕਈ ਬਹੁਤ ਵਧੀਆ ਆਰਟੀਕਲ ਹੈਗੇ ਜੀ।
ਆਹ ਦੇਖੋ ਭਾਜੀ, ਇੱਕ ਕਲਰ, ਹਰੇਕ ਕਲਰ ਮਿਲ ਜਾਣੇ, ਕਲਰ ਪੰਜ ਪੰਜ ਛੇ ਛੇ ਭਾਜੀ ਹਰੇਕ ਚੀਜ਼ 'ਚ ਅਵੇਲੇਬਲ ਹੁੰਦੇ ਸਾਡੇ ਕੋਲ।
ਆਹ ਦੇਖ ਲਓ ਜੀ। ਤੇ ਸਾਈਜ਼ ਮਤਲਬ ਜਿੰਨੀ ਵੀ ਆਪਾਂ ਜੈਕਟਾਂ ਦਿਖਾਈਆਂ ਜਾਂ ਆਪਾਂ ਸਵੈਟ ਸ਼ਰਟ ਦਿਖਾਉਂਦੇ ਪਏ?
ਭਾਜੀ, ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਹਰੇਕ ਦੇ ਸਾਈਜ਼ ਅਵੇਲੇਬਲ ਹੁੰਦੇ।
ਸਾਈਜ਼ ਜੀ
ਜਿਹੜੇ ਤਿੰਨ ਚਾਰ ਪੰਜ ਨੂੰ ਐਕਸਟਰਾ ਚੀਜ਼ਾਂ ਆਉਂਦੀਆਂ, ਮਿਲ ਜਾਂਦੇ ਸਾਡੇ ਕੋਲ, ਸਾਰੇ ਅਵੇਲੇਬਲ ਆ। ਕੋਈ ਚੀਜ਼ ਲਓ, ਸਵੈਟ ਸ਼ਰਟ ਲਓ, ਟਰੈਕ ਸੂਟ ਲਓ, ਤਿੰਨ ਚਾਰ ਪੰਜ ਹਰੇਕ ਚ ਅਵੇਲੇਬਲ ਆ।
ਸਾਰੇ ਅਵੇਲੇਬਲ, ਤਿੰਨ ਚਾਰ ਪੰਜ ਐਕਸਲ ਸਾਰਿਆਂ ਚ ਅਵੇਲੇਬਲ ਹੈਗੇ ਆ। ਤੁਸੀਂ ਲੈ ਲਓ, ਜੈਕਟ ਲੈ ਲਓ, ਠੀਕ ਹੈ ਜੀ।
ਆ ਦੇਖੋ, ਆ ਲਓ ਕਲਰ,
ਇਸ ਤਰ੍ਹਾਂ ਦੇ ਤੁਸੀਂ ਸਵੈਟ ਸ਼ਰਟਾਂ ਲੈ ਲਓ। ਆਹ ਦੇਖ ਲਓ ਜੀ, ਕਿਸ ਤਰ੍ਹਾਂ ਦੀ ਸਵੈਟ ਸ਼ਰਟਾਂ ਹੈਗੀ ਹੈ। ਇੱਕ ਕਲਰ ਨਹੀਂ ਦਿਖਾਏ, ਇੱਕ ਆਹ ਕਲਰ ਹੈਗਾ ਜੀ, ਇੱਕ ਆਹ ਕਲਰ ਹੈਗਾ ਜੀ, ਇੱਕ ਆਹ ਕਲਰ ਹੈਗਾ, ਤਿੰਨ ਕਲਰ ਹੈਗੇ ਆ, ਠੀਕ ਹੈ।
ਚਾਰ ਕਲਰ ਅਵੇਲੇਬਲ ਹੈ, ਗ੍ਰੇ, ਡਾਰਕ ਗ੍ਰੇ ਵੀ ਹੈਗਾ
ਤਿੰਨ ਕਲਰ ਤੁਹਾਨੂੰ ਹੁਣੇ ਹੀ ਇਸ ਵੀਡੀਓ 'ਚ, ਕੋਈ ਏਦਾਂ ਦਾ ਵੀਡੀਓ ਬਣਾਉਂਦਾ ਹੁੰਦਾ, ਉਹ ਤਿੰਨ ਤਿੰਨ ਚਾਰ ਚਾਰ ਕਲਰ ਨਹੀਂ ਦਿਖਾਉਂਦੇ, ਇੱਕ ਕਲਰ ਦਿਖਾਉਂਦੇ ਆ ਤੇ ਉਹ ਮਿਲਦੇ ਵੀ ਨਹੀਂ ਹੁੰਦੇ ਤੁਹਾਨੂੰ।
ਭਾਜੀ।
ਤੇ ਅੱਛਾ, ਇੱਕ ਕਲਰ ਹੋਰ ਹੈਗਾ, ਆਹ ਲਓ ਜੀ, ਚੌਥਾ ਚੌਥਾ ਕਲਰ ਫੇਰ ਦੁਬਾਰਾ ਤੋਂ ਇੱਥੇ ਪੇਸ਼ ਹੈਗਾ।
ਕਲਰ ਬਹੁਤ ਇਹਦੇ ਚ ਹੋਰ ਵੀ ਆ ਲਓ, ਕਲਰ ਜਿੰਨੇ ਮਰਜ਼ੀ, ਡਾਰਕ ਗ੍ਰੇ ਵੀ ਹੈਗਾ।
ਤੇ ਇਹ ਚੀਜ਼ਾਂ ਮਿਲਦੀ ਹੈ ਕਿੱਥੇ? Laddi collection ਤੇ। ਆਣਾ ਤੁਸੀਂ ਬਿਲਕੁਲ ਨਾ ਭੁੱਲਣਾ।
ਇੱਕ ਆਹ ਚੀਜ਼ ਆਈ ਸੀ ਭਾਜੀ।
ਆਹ ਦੇਖ ਲਓ ਜੀ, ਇਸ ਤਰ੍ਹਾਂ ਦੀ ਇਹ ਚੀਜ਼ਾਂ ਬੋਲਦੀ ਹੈ Laddi collection ਦੀ ਜਿਹੜੀ ਵੈਰਾਈਟੀ ਹੈਗੀ ਹੈ। Laddi collection ਦਾ ਜਿਹੜਾ ਆਪਣੇ ਆਪ 'ਚ ਇੱਕ ਬ੍ਰਾਂਡ ਹੈਗਾ, ਆਪਣੇ ਆਪ 'ਚ ਇੱਕ ਬਹੁਤ ਹੀ ਵਧੀਆ ਨਾਂ ਬਣ ਗਿਆ ਹੈ, ਜੋ ਜੈਨੂਇਨ ਚੀਜ਼ਾਂ ਵੇਚਦਾ ਤੇ ਪ੍ਰੀਮੀਅਮ ਚੀਜ਼ਾਂ ਵੇਚਦਾ। ਭਾਜੀ, ਹੋਰ ਕੀ ਰਹਿ ਗਿਆ ਜੀ?
ਹੁਣ ਵਿਆਹ ਸ਼ਾਦੀਆਂ ਦਾ ਭਾਜੀ ਟਾਈਮ ਹੈ, ਕੈਮੋ ਜੈਕਟ ਹਰੇਕ ਨੂੰ ਨੀਡ ਹੁੰਦੀ, ਕੁੜਤੇ ਪਜਾਮੇ ਦੇ ਪਾ ਲਓ, ਕਿਸੇ ਤੇ ਪਾ ਲਓ, ਬਹੁਤ ਸੋਹਣੀ ਚੀਜ਼ਾਂ ਆਈਆਂ ਵਾ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਚ ਪੰਜ ਪੰਜ ਛੇ ਛੇ ਕਲਰ, ਸਾਈਜ਼ ਸਾਰੇ ਅਵੇਲੇਬਲ ਹੁੰਦੇ ਆ ਸਾਡੇ ਕੋਲ ਸਾਰੇ ਭਾਜੀ।
ਆਹ ਚੀਜ਼ਾਂ ਸਾਈਜ਼ ਸਾਰੇ ਅਵੇਲੇਬਲ ਹੈਗੇ ਜੀ,
ਇਹ ਐਕਸਲ ਤੋਂ ਲੈ ਕੇ ਤਿੰਨ ਚਾਰ ਪੰਜ ਐਕਸਲ ਤੱਕ ਵੀ ਅਵੇਲੇਬਲ ਆ ਆਪਣੇ ਕੋਲ, ਤਿੰਨ ਚਾਰ ਪੰਜ ਵੀ ਅਵੇਲੇਬਲ ਆ।
ਤਿੰਨ ਚਾਰ ਪੰਜ ਐਕਸਲ ਤੱਕ ਜੀ।
ਹਾਫ ਜੈਕਟਸ ਹੋ ਗਈਆਂ, ਆ ਚੀਜ਼ ਦੀ ਹਾਫ ਸਲੀਵ ਜੈਕਟਸ ਹੋ ਗਈਆਂ।
ਅੱਛਾ ਜੀ, ਇਹ ਹਾਫ ਸਲੀਵ ਵਾਲੀ ਵੀ ਹੈਗੀ ਹੈ। ਆਹ ਲਓ ਜੀ,
ਜੈਨੂਅਨ ਆਰਟੀਕਲ ਆ ਭਾਜੀ, ਕੁਆਲਿਟੀ ਦੀਆਂ ਚੀਜ਼ਾਂ ਵਾ।
ਆਹ ਦੇਖ ਲਓ ਜੀ, ਆਹ ਦੇਖੋ ਜੀ, ਆਹ ਕਲਰ ਦੇਖ ਲਓ।
ਆ ਦੇਖੋ
ਆਹ ਕਲਰ ਜਿਹੜਾ ਹੈਗੇ ਆ, ਤੁਹਾਨੂੰ ਇਦਾਂ ਦੇ ਚੀਜ਼ਾਂ ਦੇਖਣ ਨੂੰ ਨਹੀਂ ਮਿਲੀ ਹੋਣੀ ਹੈ, ਠੀਕ ਹੈ ਜੀ।
ਪ੍ਰਾਈਸ
ਆਹ ਜਿਹੜੀ ਤੁਸੀਂ ਦੇਖੀ ਜਾਂਦੇ ਹੋ, ਦੇਖੀ ਜਾਓ, ਤੁਸੀਂ ਥੱਕਣਾ ਨਹੀਂ।
ਬਹੁਤ ਚੀਜ਼ਾਂ ਭਾਜੀ।
ਇਧਰੋਂ ਅਸੀਂ ਇੰਨੀ ਵੈਰਾਈਟੀ ਤੁਹਾਨੂੰ ਦਿਖਾ ਦੇਣੀ ਹੈ। ਆਹ ਜਿਹੜੀ ਵੈਰਾਈਟੀ ਹੈਗੀ, ਇਦਾਂ ਨਹੀਂ ਲੱਭਦੀ, ਇਹ ਮਿਲਦੀ ਹੈ ਤੁਹਾਨੂੰ Laddi collection ਤੇ। ਆਹ ਦੇਖ ਲਓ ਜੀ, ਸਾਈਜ਼ ਦੇਖ ਲਓ। ਇਹ ਪਹਿਲਾਂ ਛੋਟਾ ਸਾਈਜ਼ ਸੀਗਾ, ਹੁਣ ਵੱਡਾ ਸਾਈਜ਼ ਹੈਗਾ। ਭਾਜੀ, ਉਹ ਵਾਲੀ ਜੈਕਟਾਂ ਵੀ ਦਿਖਾ ਦਿਓ ਜੀ, ਆਹ ਜਿਹੜੀ ਸਾਹਮਣੇ ਜੀ।
ਉਹ ਭਾਜੀ ਆ ਪੋਲੋ ਦੇ ਆਰਟੀਕਲ ਆਏ ਆ, ਆ
ਅੱਛਾ ਜੀ, ਆਹ ਚੀਜ਼ਾਂ ਹੈਗੀ, ਆ ਸਟੋਰ ਆਰਟੀਕਲ ਹੈਗੇ ਜੀ ਇਹ, ਠੀਕ ਹੈ ਜੀ।
ਆ ਦੇਖੋ, ਜੈਨੂਅਨ ਸਟੋਰ ਆਰਟੀਕਲਸ ਆ ਭਾਜੀ।
ਇਹ ਕੋਈ ਮਜ਼ਾਕ ਨਹੀਂ ਹੈਗਾ। ਦੇਖ ਲਓ ਜੀ, ਆਹ ਆਰਟੀਕਲ ਹੈਗੇ ਜੀ। ਕਲਰ ਦੇਖ ਲਓ, ਕਲਰ ਕਿੰਨੇ ਹੈਗੇ ਜੀ? ਦੋ ਤਿੰਨ ਕਲਰ ਹੋ ਗਏ, ਚਾਰ ਕਲਰ ਹੋ ਗਏ, ਪੰਜ ਕਲਰ ਹੋ ਗਏ।
ਕਲਰ ਦੀ ਭਾਜੀ ਕੋਈ ਲਿਮਟ ਨਹੀਂ ਹੈਗੀ, ਕਲਰ ਬਹੁਤ ਹੈ ਇਹਨਾਂ 'ਚ।
ਤੇ ਇਹਦੇ ਸਾਈਜ਼ ਭਾਜੀ?
ਸਾਈਜ਼ ਸਾਰੇ ਭਾਜੀ ਉਹੀ ਮੀਡੀਅਮ ਤੋਂ ਲੈ ਕੇ ਡਬਲ ਐਕਸਲ।
ਮੀਡੀਅਮ ਤੋਂ ਲੈ ਕੇ ਡਬਲ ਐਕਸਲ। ਅੱਛਾ, ਜਿਹੜੀ ਤੁਸੀਂ ਆਪ ਪਾਈ ਆ, ਆ ਜਿਹੜੀ ਬਹੁਤ ਮਤਲਬ ਇੱਕ ਵਾਰੀ ਕਲਰ ਐਨ ਲੱਗਦਾ ਵਾ ਪਤਾ
ਭਾਜੀ ਇਹ ਬਹੁਤ ਸੋਹਣੀ ਚੀਜ਼ ਆਈ ਹੈ, ਲੈਦਰ ਸਟਫ ਚ ਆਉਂਦੀ ਹੈ, ਇੰਪੋਰਟ ਦੀ ਜੈਕਟਸ ਹੈ।
ਜੀ।
ਇਹ ਵੀ ਮਿਲ ਜਾਏਗੀ ਤੁਹਾਨੂੰ, ਅਵੇਲੇਬਲ ਹੈ ਸਾਡੇ ਸਟੋਰ ਤੇ।
ਅੱਛਾ ਜੀ,
ਆ ਦੇਖੋ, ਆ ਲਓ, ਸਾਈਜ਼ ਭਾਈ ਉਹੀ ਮੀਡੀਅਮ ਟੂ ਡਬਲ ਐਕਸਲ ਸਾਰੇ।
ਇਹ ਸਾਈਜ਼ ਇਹਦੇ ਚ ਕਿੰਨੇ ਮਿਲ ਜੂਗੇ? ਮੀਡੀਅਮ ਤੋਂ ਡਬਲ ਐਕਸਲ ਤੱਕ ਇਹਨਾਂ ਕੋਲ ਸਾਈਜ਼ ਹੈਗੇ ਆ।
ਇੰਪੋਰਟਡ ਜੈਕਟਸ ਹੈ, ਬਹੁਤ ਸੋਹਣਾ ਪੀਸ ਹੈ,
ਇੰਪੋਰਟਡ ਜੈਕਟ ਹੈਗੀ ਹੈ ਜੀ। ਇਦਾਂ ਦੀ ਇਦਾਂ ਦੀ ਚੀਜ਼, ਇਦਾਂ ਦੀ ਵੈਰਾਈਟੀ, ਇਦਾਂ ਦਾ ਕਲਰ ਕੰਬੀਨੇਸ਼ਨ ਤੁਹਾਨੂੰ ਕਿਤੋਂ ਕੰਟਰਾਸਟ ਦੇਖਣ ਨੂੰ ਨਹੀਂ ਮਿਲਦਾ ਹੁੰਦਾ ਜੀ।
ਪ੍ਰੀਮੀਅਮ ਚੀਜ਼ਾਂ ਹੋਣਗੀਆਂ ਭਾਜੀ, ਕੰਟਰਾਸਟ ਬਹੁਤ ਸੋਹਣੀ ਹੈ ਭਾਜੀ। ਇੱਕ ਭਾਈ ਸਾਡੇ ਕੋਲ ਨਾ ਇੰਪੋਰਟਡ ਸ਼ਰਟਸ ਆਉਂਦੀਆਂ ਆ
ਅੱਛਾ ਜੀ, ਸ਼ਰਟਸ ਵੀ ਹੈਗੀ ਹੈ।
ਆ
ਆ ਜਾਓ ਜੀ, ਸ਼ਰਟਾਂ ਦਿਖਾ ਦਿਓ ਜੀ ਹੁਣ ਜੀ।
ਇੰਪੋਰਟਡ ਫੈਬਰਿਕ ਹੈ ਇਹ, ਆ
ਅੱਛਾ, ਇੰਪੋਰਟਡ ਫੈਬਰਿਕ ਹੈਗਾ ਜੀ।
ਕੁਆਲਿਟੀ ਦੇਖੋ ਭਾਜੀ, ਕੋਟਰਾਈਜ਼ ਹੈ ਇਹ, ਸਿੰਪਲ ਨਹੀਂ ਹੈਗੀ, ਫੀਲ ਕਰਕੇ ਪਤਾ ਲੱਗਣਾ ਭਾਈ ਤੁਹਾਨੂੰ।
ਯਾਰ ਅੱਛਾ, ਇਹ ਇਦਾਂ ਨਹੀਂ ਪਤਾ ਲੱਗਦਾ।
ਹਾਂ, ਇਦਾਂ ਨਹੀਂ ਪਤਾ ਲੱਗਣਾ। ਬਾਕੀ ਗਰਮ ਸ਼ਰਟਸ ਹੋ ਗਈਆਂ, ਹਰ ਤਰ੍ਹਾਂ ਦੀ ਹੈਗੀ ਅਵੇਲੇਬਲ ਸਾਡੇ ਕੋਲ।
ਅੱਛਾ ਜੀ,
ਕੋਈ ਆਹ ਵਾਲੀਆਂ ਗਰਮ ਸ਼ਰਟਸ ਆ ਗਈਆਂ, ਇਸ ਤਰ੍ਹਾਂ ਹੁਣ ਵੂਲਨ ਚ ਆ ਗਈਆਂ ਨਾ, ਆਹ ਚੀਜ਼ਾਂ ਬਹੁਤ ਚੱਲ ਰਹੀਆਂ।
ਆ ਆ ਜ਼ਿਆਦਾ ਚੱਲਦੀ ਹੈ ਜੀ ਅੱਜ ਕੱਲ, ਵੂਲ ਵਾਲੀ, ਆ ਕੋਟਰੇ ਵਾਲੀ, ਕੋਟਰੇ ਵਾਲੀ ਚ।
ਹਾਂ, ਹਰੇਕ ਚ ਕਲਰ ਅਵੇਲੇਬਲ ਹੈ, ਡਿਜ਼ਾਈਨ ਅਵੇਲੇਬਲ ਆ।
ਅੱਛਾ ਜੀ,
ਆਹ ਬਹੁਤ ਸੋਹਣੇ ਸੋਹਣੇ ਕਲਰ ਆ ਜਾਣੇ ਆ, ਡਿਜ਼ਾਈਨ ਆ ਜਾਣੇ, ਬਹੁਤ ਪਿਆਰੇ ਪੀਸ ਹੈਗੇ ਆ।
ਜੀ। ਅੱਛਾ ਜੀ, ਆਹ ਆਹ ਦਿਖਾ ਦਿਓ ਜੀ, ਇਹ ਮੈਰੂਨ ਕਲਰ।
ਆਹ ਵੀ ਚੀਜ਼ ਬਹੁਤ ਚੱਲਦੀ ਭਾਜੀ।
ਮੈਰੂਨ ਕਲਰ ਭਾਜੀ ਵਾਕਈ ਸਾਰਿਆਂ ਤੇ ਫੱਬਦਾ ਹੁੰਦਾ। ਜੋ ਕਲਰ ਤੁਸੀਂ ਦਿਖਾਈ ਜਾਂਦੇ ਹੋ, ਜਿੰਨੀ ਆਈਟਮਾਂ ਤੁਸੀਂ ਦਿਖਾਈ ਜਾਂਦੇ ਹੋ, ਇਹ ਇੱਕ ਛੱਤ ਦੇ ਥੱਲੇ ਕਵਰ ਕਰਨਾ ਭਾਜੀ ਸੌਖੀ ਗੱਲ ਨਹੀਂ ਹੈਗੀ ਹੈ।
ਨਹੀਂ ਭਾਜੀ, ਅਸੀਂ ਅਵੇਲ ਚੀਜ਼ ਅਵੇਲੇਬਲ ਕਰਾ ਕੇ ਦੇਵਾਂਗੇ ਤੁਹਾਨੂੰ।
ਇਹ ਜੀ, ਕੋਈ ਵੀ ਮੇਰਾ ਵੀਰ, ਕੋਈ ਮੇਰਾ ਭੈਣ, ਕੋਈ ਮੇਰਾ ਭਰਾ, ਕੋਈ ਵੱਡੇ ਏਜ ਦਾ ਸਾਡਾ, ਇਹ ਦੇਖੋ ਜੀ ਆਹ ਚੀਜ਼ ਜੀ
ਭਾਜੀ ਜ਼ਾਰਾ ਦੀ ਜੈਕਟ, ਡੈਨਮ ਜੈਕਟ ਆਉਂਦੀ ਹੈ, ਬਹੁਤ ਪਿਆਰੀ, ਰਗੜ ਚ ਰਫ ਚ ਆਉਂਦੀ, ਬਹੁਤ ਸੋਹਣਾ ਪੀਸ ਹੈ ਇਹ।
ਜੀ
ਉਹ ਪ੍ਰੋਪਰ ਡਿਜ਼ਾਈਨ ਹੋ ਗਈ ਰਗੜ ਦੀ, ਇਸ ਟਾਈਮ ਬਹੁਤ ਚੱਲ ਰਹੀ ਹੈ, ਯੂਥ ਆਪਣਾ ਬਹੁਤ ਪਸੰਦ ਕਰ ਰਿਹਾ ਜੀ।
ਆਹ ਦੇਖ ਲਓ ਜੀ, ਇਹ ਆਰਟੀਕਲ ਇਹ ਇਹ ਯੰਗ ਜਨਰੇਸ਼ਨ ਜਿਹੜੀ ਹੈਗੀ ਹੈ ਉਹ ਇਹਨੂੰ ਪਾ ਸਕਦੇ ਆ। ਤੇ ਇਹ ਜਿਹੜਾ ਆਰਟੀਕਲ ਮਤਲਬ ਮਾਸ਼ਾਅੱਲਾ ਸੁਭਾਨ ਅੱਲਾ ਇਹੀ ਕਹਿ ਸਕਦੇ, ਇਹ ਤੋਂ ਅੱਗੇ ਕੋਈ ਇਹਦੇ ਲਈ ਆਪਣੇ ਕੋ ਉਹ ਨਹੀਂ ਹੈਗਾ, ਕੋਈ ਸ਼ਬਦ ਨਹੀਂ ਹੈਗਾ, ਕਿਉਂਕਿ ਜਿੰਨੀ ਕੁ ਆਈਟਮਾਂ, ਜਿੰਨੀ ਵੈਰਾਈਟੀ ਇਹਨਾਂ ਨੇ ਇੱਥੇ ਤੁਹਾਨੂੰ ਦਿਖਾਤੀ, ਇਹ ਕਿਤੇ ਨਹੀਂ ਲੱਭਣੀ। ਵੱਡੇ ਵੱਡੇ ਸਟੋਰਾਂ ਤੇ ਤੁਸੀਂ ਜ਼ਰੂਰ ਜਾਓਗੇ, ਪਰ ਉਹਨਾਂ ਨੇ ਤੁਹਾਨੂੰ ਇਸ ਹਿਸਾਬ ਨਾਲ ਛਿੱਲਣਾ ਹੈ ਕਿ ਤੁਹਾਨੂੰ ਇੱਕ ਵਾਰੀ ਜਾ ਕੇ ਜ਼ਰੂਰ ਪਤਾ ਲੱਗਣਾ ਹੈ।
ਭਾਜੀ
ਇੱਥੇ ਤੁਸੀਂ ਵਿਜ਼ਿਟ ਕਰੋਗੇ, Laddi collection ਨਾ ਸੁਣ ਲਓ, ਫੇਸ ਭਾਈ ਦਾ ਯਾਦ ਰੱਖ ਲਓ ਤੇ ਇਹਨਾਂ ਕੋ ਵਿਜ਼ਿਟ ਕਰੋ ਤੇ ਇਹਨਾਂ ਤੋਂ ਸਾਰੇ ਆਰਟੀਕਲ ਮੰਗਣੇ ਆ, ਸੇਮ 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 ਮੰਗ ਲਓ। ਤੁਸੀਂ ਸਕਰੀਨਸ਼ਾਟ ਲੈ ਕੇ ਇਹਨਾਂ ਦੇ WhatsApp ਤੇ ਭੇਜ ਦਿਓ ਤੇ ਇਹੀ ਚੀਜ਼ਾਂ ਤੁਹਾਨੂੰ ਮਿਲੂਗੀ। ਤੇ ਜਿਹੜੀ ਇਹਨਾਂ ਕੋ ਵੈਰਾਈਟੀ ਤੇ ਪਲੀਜ਼ ਜਿਹੜੇ ਆਰਟੀਕਲ, ਜਿਹੜੀ ਕੁਆਲਿਟੀ, ਜਿਹੜੇ ਇਹਨਾਂ ਦੇ ਕਾਰੀਗਰ ਹੈਗੇ ਆ, ਵਾਕਈ ਉਮਦਾ ਕਾਰੀਗਰ ਹੈਗੇ ਆ ਜੀ, ਕਾਰੀਗਰੀ ਦੀ।
ਆਹ ਦੇਖੋ ਭਾਜੀ, ਜੋ ਦਿਖਾ ਰਹੇ ਨਾ ਉਹ ਮਿਲੂਗਾ। ਆਹ ਦੇਖੋ ਪੀਸ ਦੇਖੋ ਤੁਸੀਂ,
ਅੱਛਾ, ਮਤਲਬ ਇਹਦੇ ਇਹ ਕਲਰ ਕੰਬੀਨੇਸ਼ਨ ਹੈਗੇ ਆ ਇਹਨਾਂ ਕੋਲ, ਜਿਹੜੇ ਕਲਰ ਹੈਗੇ ਆ, ਆ ਇੱਕ ਕਲਰ, ਇਹ ਦੋ ਕਲਰ, ਕਲਰਾਂ ਦੀ ਜੇ ਅਸੀਂ ਗਿਣਤੀ ਲਾਣੀ ਹੋਵੇ ਤਾਂ ਕਲਰ ਕਲਰ ਦੇਖ ਲਓ ਤੁਸੀਂ ਕਿੰਨੇ ਹੈਗੇ ਇਹਨਾਂ ਕੋਲ।
ਬਰਾਸ ਬਹੁਤ ਪਿਆਰੇ ਪੀਸ ਹੈ ਭਾਜੀ। ਆਹ ਡਿਜ਼ਾਈਨ ਦੇਖੋ ਭਾਜੀ ਇਹਨਾਂ ਦਾ। ਆਹ ਆਹ ਵੀ ਪੀਸ
ਆਹ ਲਓ ਜੀ, ਫੇਰ ਆ ਗਿਆ ਜੀ ਤੀਜਾ ਕਲਰ, ਫੇਰ ਆ ਗਿਆ। ਇਹ ਇਹ ਚੀਜ਼ਾਂ।
ਨਹੀਂ, ਇਹ ਡਿਜ਼ਾਈਨ ਅਲੱਗ ਹੈ ਭਾਜੀ, ਕਲਰ ਇਹ ਚ ਪੰਜ ਛੇ ਹੈਗੇ, ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਇਹਦੇ ਚ। ਆਹ ਦੇਖੋ ਇਹਦੇ ਚ ਕਲਰ ਦੇਖਣੇ, ਆ ਲਓ ਬਲੈਕ ਆ ਗਿਆ, ਲਾਈਟ ਸ਼ੇਡ ਆ ਗਿਆ, ਕਲਰ ਜਿੰਨੇ ਮਰਜ਼ੀ ਭਾਜੀ।
ਅੱਛਾ, ਡਿਜ਼ਾਈਨ। ਅੱਛਾ ਜੀ,
ਆ ਲਓ, ਆ ਲਓ, ਆਹ ਦੇਖੋ ਗ੍ਰੇ ਆ ਗਿਆ, ਆ ਲਓ ਲਾਈਟ ਸ਼ੇਡ ਆ ਗਿਆ।
ਆ ਆ ਆ ਦਿਖਾਈਓ ਜੀ ਇੱਕ ਵਾਰੀ ਆਹ ਵਾਲਾ ਕਲਰ, ਆਹ ਕਲਰ ਦਿਖਾਓ, ਕਿਉਂਕਿ ਇਹ ਕਲਰ ਜਿਹੜਾ ਹੈਗਾ ਫੱਬਣ ਵਾਲਾ ਕਲਰ ਹੈਗਾ ਜੀ।
ਭਾਜੀ ਹਰ ਇੱਕ ਦੀ ਪਸੰਦ ਆ ਜੀ। ਆਹ ਦੇਖੋ ਬਹੁਤ ਪਿਆਰਾ ਪੀਸ ਹੈ।
ਆਹ ਲਓ ਜੀ, ਆਹ ਦੇਖੋ ਜੀ, ਆਹ ਜਿਹੜਾ ਕਲਰ ਹੈਗਾ ਇਹ ਕੋਈ ਨਾਰਮਲ ਕਲਰ ਨਹੀਂ ਹੈਗਾ, ਇਹ ਕਲਰ ਹੈਗਾ ਵਿਕਣ ਵਾਲਾ, ਫਟਾਫਟ ਹੱਥੋਂ ਹੱਥ ਵਿਕਣ ਵਾਲਾ ਕਲਰ ਹੈਗਾ।
ਠੀਕ ਹੈ, ਆਹ ਦੇਖੋ ਭਾਜੀ ਲੇਟੈਸਟ
ਆਹ ਦੇਖੋ ਜੀ, ਰੈੱਡ ਕਲਰ, ਜੋ ਕਿ ਜੋ ਕਿ ਦੇਖਣ ਨੂੰ ਲੋਕਾਂ ਲੋਕ ਕੀ ਕਰਦੇ ਆ, ਦਿਖਾਉਂਦੇ ਕੁਝ ਹੋਰ ਆ ਤੇ ਵੇਚਦੇ ਕੁਝ ਹੋਰ ਆ, ਤੇ ਇੱਥੇ ਉਹੀ ਮਿਲਣਾ ਹੈ ਜੋ ਦਿਖਾਉਂਦੇ ਪਏ।
ਬਾਈ ਜੀ, ਮਜ਼ਾ ਆ ਜਾਏਗਾ ਤੁਹਾਨੂੰ ਪੀਸ ਪਾ ਕੇ। ਆਹ ਦੇਖੋ ਪ੍ਰੀਮੀਅਮ ਕਲਰ।
ਦੂਰੋਂ ਦੂਰੋਂ ਤੁਹਾਡੇ ਕੋਲ ਭਾਜੀ ਇਸ ਵਾਰੀ ਸ਼ਾਪਿੰਗ ਕਰਨ ਆਣਾ ਮੇਰਾ ਵੀਵਰਸ, ਮੇਰੇ ਭੈਣ ਭਰਾ ਜਿਹੜੇ ਵੀ ਆਉਂਗੇ, ਸਾਰਿਆਂ ਦਾ ਆਦਰ ਸਤਿਕਾਰ ਕਰਿਓ ਜੀ।
ਆਹ ਦੇਖੋ ਭਾਜੀ, ਮੈਂ ਕਿਹਾ ਭਾਜੀ ਬਹੁਤ ਸੋਹਣੇ ਪੀਸ ਆ। ਲਓ ਕਲਰ ਚੈੱਕ
ਠੀਕ ਹੈ ਜੀ, ਆਹ ਦੇਖੋ ਜੀ ਕਲਰ ਕੰਬੀਨੇਸ਼ਨ,
ਆਹ ਲਓ, ਹਰੇਕ ਚ ਭਾਜੀ ਮੇਰੇ ਕੋਲ ਪੰਜ ਪੰਜ ਛੇ ਛੇ ਕਲਰ ਅਵੇਲੇਬਲ ਹੁੰਦੇ ਆ, ਐਸੀ ਗੱਲ ਨਹੀਂ, ਸਾਰੇ ਕਲਰ ਹੋ ਜੂਗੇ।
ਪੰਜ ਨਹੀਂ ਹੋ ਗਏ ਭਾਜੀ, ਛੇ ਸੱਤ ਅੱਠ ਕਲਰ ਹੋ ਗਏ, ਸਾਰੇ ਕਲਰ ਅਵੇਲੇਬਲ ਹੈਗੇ ਜੀ ਇਹਨਾਂ ਕੋਲ।
ਆਹ ਦੇਖੋ ਆਹ ਮਫਲਰ ਦੀ ਭਾਜੀ।
ਅੱਛਾ ਜੀ, ਆਹ ਚੀਜ਼ਾਂ ਵੀ ਆਪਣੇ ਕੋਲ।
ਆਹ ਦੇਖੋ, ਮੈਂ ਤੁਹਾਨੂੰ ਆਹ ਚੀਜ਼ ਦਿਖਾਉਣ ਲੱਗਾ ਸੀ, ਇਸ ਤਰ੍ਹਾਂ ਦੀ ਜਾਣਾ ਕਿ ਫੰਕਸ਼ਨ ਆ ਗਏ, ਕੁੜਤੇ ਪਜਾਮੇ ਦਾ ਨਾਈਟ ਡੀਜੇ ਪਾਰਟੀ ਹੋ ਗਈ, ਉੱਥੇ ਕੁੜਤੇ ਪਜਾਮੇ ਦੇ ਨਾਲ ਮਫਲਰ ਬਹੁਤ ਟ੍ਰੈਂਡ ਤੇ ਇਸ ਟਾਈਮ ਮੁੰਡਿਆਂ ਯੂਥ ਤੇ ਨਾ।
ਹਾਂਜੀ ਹਾਂਜੀ, ਪਾਰਟੀ, ਹਾਂ ਜੀ ਜੀ ਜੀ
ਦੇਖੋ ਬੜੇ ਬੜੇ ਪ੍ਰੀਮੀਅਮ ਆਰਟੀਕਲ ਹੈਗੇ ਸਾਡੇ ਕੋਲ।
ਜੀ,
ਆਹ ਦੇਖੋ
ਕੀ ਬਾਤ ਹੈ ਭਾਜੀ, ਮਫਲਰ, ਮਫਲਰ ਦੀ ਵੈਰਾਈਟੀ ਆਹ ਚੈੱਕ ਕਰੋ ਜੀ ਇੱਕ ਵਾਰੀ। ਤੇ ਹੱਥ ਲਾ ਕੇ ਪਤਾ ਲੱਗਦਾ ਕਿ ਕੱਪੜਾ।
ਭਾਜੀ, ਇਹ ਮੁੰਡੇ ਫੋਟੋਆਂ ਇਦਾਂ ਦੀਆਂ ਚੀਜ਼ਾਂ ਫੋਟੋਆਂ ਲੈ ਕੇ ਆਉਂਦੇ ਵੀ ਇਦਾਂ ਦਾ ਕਲਰ ਨਾ, ਡਿਜ਼ਾਈਨ ਨਹੀਂ ਅਵੇਲੇਬਲ ਹੁੰਦੇ ਹਰੇਕ ਕੋਲ ਨਹੀਂ ਹੁੰਦੇ।
ਇਹ ਕਲਰ ਵੀ ਨਹੀਂ ਮਿਲਦੇ ਭਾਜੀ, ਇਹ ਕਲਰ ਆਨਲਾਈਨ ਬੈਠੇ ਹੁੰਦੇ ਆ ਆਨਲਾਈਨ।
ਆਹ ਬਹੁਤ ਕਲਰ ਹੈ ਭਾਜੀ। ਆਹ ਦੇਖੋ, ਵੱਡੇ ਵੱਡੇ ਆਰਟੀਕਲ ਆ ਦੇਖੋ, ਬਹੁਤ ਸੋਹਣੇ ਚੀਜ਼।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਕਲਰ ਦੇਖ ਲਓ, ਕਲਰ ਦੇਖ ਲਓ, ਕਿੰਨੇ ਕਲਰ ਤੁਸੀਂ ਦੇਖਣੇ ਆ। ਤੁਸੀਂ ਦੇਖ ਦੇਖ ਕੇ ਥੱਕ ਜਾਣਾ, ਅਸੀਂ ਦਿਖਾ ਦਿਖਾ ਕੇ ਨਹੀਂ ਥੱਕਣਾ ਤੁਹਾਨੂੰ।
ਆਹ ਲਓ,
ਆਹ ਦੇਖ ਲਓ ਜੀ, ਆਹ ਚੀਜ਼ਾਂ ਹੈਗੀ ਆ ਇੱਥੇ, ਤੇ ਇੱਥੇ ਦੀ ਜਿਹੜਾ ਐਡਰੈਸ ਡਿਸਕ੍ਰਿਪਸ਼ਨ 'ਚ ਹੈਗਾ ਜੀ, ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਦਿਖਾਤੀ ਹੈ।
ਬਹੁਤ ਸੋਹਣੀਆਂ ਚੀਜ਼ਾਂ ਭਾਜੀ।
ਆਹ ਕਿਹੜਾ ਹੈਗਾ ਭਾਜੀ? ਪੈਰਿਸ। ਆਹ ਲਓ ਜੀ,
ਮੈਲ ਪੈਰਿਸ ਦਾ ਆਰਟੀਕਲ ਭਾਜੀ, ਬਹੁਤ ਸੋਹਣੀ ਚੀਜ਼ ਹੈ।
ਆਹ ਦੇਖੋ ਜੀ, ਆਹ ਜਿਹੜਾ ਹੈਗਾ ਇਹ ਉਹਨੂੰ ਪਤਾ ਲੱਗਣਾ ਹੈ ਜਿਹਨੂੰ ਇਹਨਾਂ ਚੀਜ਼ਾਂ ਦਾ ਆਭਾਸ ਹੈਗਾ, ਜਿਹਨੇ ਇਹ ਚੀਜ਼ਾਂ ਪਹਿਲਾਂ ਪਾਈ ਹੋਈ ਹੈ, ਜਿਹਨੂੰ ਕੁਆਲਿਟੀ ਦਾ ਪਤਾ ਹੈ, ਠੀਕ ਹੈ ਜੀ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਣਾ, ਦੇਖਿਆ ਪਤਾ ਲੱਗ ਜਾਣਾ ਇੱਕ ਵਾਰੀ। ਕੋਈ ਇਹ ਨਹੀਂ ਕਿ ਮਜ਼ਾਕ ਹੈਗੀ ਹੈ। ਬਾਕੀ ਸਾਰਾ ਇਹਨਾਂ ਦਾ ਸਟੋਰ ਇੱਕ ਵਾਰੀ ਪੂਰਾ ਰਾਉਂਡ ਅਪ ਕਰਾ ਕੇ ਦਿਖਾਇਆ ਜਾਵੇ, ਜਿੰਨੀ ਇਹਨਾਂ ਕੋਲ ਵੈਰਾਈਟੀ ਹੈਗੀ ਹੈ। ਵੈਰਾਈਟੀ ਤੁਹਾਨੂੰ ਵੱਡਿਆਂ ਵੱਡਿਆਂ ਸਟੋਰਾਂ ਤੇ ਇੱਥੇ ਦੇਖਣ ਨੂੰ ਮਿਲਦੀ ਹੁੰਦੀ ਹੈ, ਕਿਉਂ ਇੱਥੇ ਛੋਟਾ ਜਿਹਾ ਸਟੋਰ ਹੈਗਾ ਤੇ ਆਪਣੇ ਆਪ 'ਚ ਹੀ ਮੰਨਿਆ ਪਰਮੰਨਿਆ ਨਾ ਥੋੜੇ ਕੁ ਟਾਈਮ 'ਚ ਬਣ ਗਏ ਹੋਏ ਆ। ਜਿੱਦਾਂ ਆਪਾਂ ਕਹਿ ਦਈਦਾ ਕਿ ਹਾਂ ਛੋਟੇ ਥੋੜੇ ਟਾਈਮ 'ਚ ਆਪਾਂ ਵੱਡਾ ਨਾਂ ਨਹੀਂ ਪੈਦਾ ਕਰ ਸਕਦੇ, ਵੱਡਾ ਬਣ ਨਹੀਂ ਸਕਦੇ, ਜਾਂ ਆਪਣੇ ਆਪ ਨੂੰ ਉਹ ਨਹੀਂ ਕਰ ਸਕਦੇ, ਕੀ ਕਹਿੰਦੇ, ਉਸ ਲੈਵਲ 'ਚ ਨਹੀਂ ਲੈ ਜਾ ਸਕਦੇ। ਇਹਨਾਂ ਨੇ ਥੋੜੇ ਕੁ ਟਾਈਮ 'ਚ ਇੰਨੇ ਸਟੋਰ ਖੋਲ ਲਏ ਹੋਏ ਆ ਤੇ ਇੰਨਾ ਇਹਨਾਂ ਕੋਲ ਸਮਾਨ ਹੈਗਾ, ਇੰਨੇ ਇਹਨਾਂ ਕੋਲ ਆਰਟੀਕਲ ਹੈਗੇ, ਇੰਨਾ ਇਹਨਾਂ ਕੋਲ ਅੰਦਰ ਜਿਹੜਾ ਜੈਕਟ ਪਈ ਹੋਈ ਹੈ, ਜੈਕਟ ਦੇ ਕਲਰ ਪਏ ਹੋਏ, ਹਰ ਇੱਕ ਚੀਜ਼ ਇਹਨਾਂ ਕੋਲ ਅਵੇਲੇਬਲ ਹੈਗੀ ਹੈ। ਵਿਜ਼ਿਟ ਕਰਨਾ ਬਿਲਕੁਲ ਨਾ ਭੁੱਲਣਾ। ਹਰ ਇੱਕ ਚੀਜ਼ ਇੱਕ ਛੱਤ ਦੇ ਥੱਲੇ ਤੁਹਾਨੂੰ ਮਿਲੂਗੀ ਤੇ ਆਪਾਂ ਹਰ ਇੱਕ ਵਾਰੀ ਨਵੇਂ ਕਨਸੈਪਟ ਦੇ ਨਾਲ, ਨਵੀਆਂ ਨਵੀਆਂ ਚੀਜ਼ਾਂ ਦੇ ਨਾਲ ਤੁਹਾਨੂੰ ਮਿਲਦੇ ਰਵਾਂਗੇ। ਐਦਾਂ ਹੀ ਤੁਸੀਂ ਬਣੇ ਰਹੋ ਸਾਡੇ ਨਾਲ। Thank you so much, thank you ਜੀ।